ਲੁਧਿਆਣੇ ਦੀ ਕੇਂਦਰੀ ਜੇਲ੍ਹ 'ਚ ਬੀਤੀ ਰਾਤ ਦੋ ਗੈਂਗਾਂ ਦੇ ਕੈਦੀਆਂ ਵਿਚਕਾਰ ਖੂਨੀ ਝੜਪ ਹੋ ਗਈ। ਜਦੋਂ ਜੇਲ੍ਹ ਸੁਪਰਡੈਂਟ ਕੁਲਵੰਤ ਸਿੰਘ ਤੇ ਹੋਰ ਪੁਲਿਸ ਕਰਮਚਾਰੀ ਦੋਵਾਂ ਧੜਿਆਂ ਨੂੰ ਛੁਡਵਾਉਣ ਲਈ ਮੌਕੇ ਤੇ ਪਹੁੰਚੇ, ਤਾਂ ਬਦਮਾਸ਼ਾਂ ਨੇ ਜੇਲ੍ਹ ਦੀ ਫੁੱਲਾਂ ਦੀ ਕਿਆਰੀ 'ਚੋਂ ਇੱਟਾਂ ਪੁੱਟ ਕੇ ਅਧਿਕਾਰੀਆਂ ਤੇ ਵਰਾਉਣੀਆਂ ਸ਼ੁਰੂ ਕਰ ਦਿੱਤੀਆਂ। ਇਹ ਇੱਟਾਂ ਜੇਲ੍ਹ ਸੁਪਰਡੈਂਟ ਕੁਲਵੰਤ ਸਿੰਘ ਨੂੰ ਲੱਗੀਆਂ, ਜਦਕਿ ਡੀਐਸਪੀ ਜਗਜੀਤ ਸਿੰਘ ਵੀ ਜ਼ਖਮੀ ਹੋ ਗਏ ਨੇ, ਜਿਨ੍ਹਾਂ ਦੇ ਗੋਡੇ ਤੇ ਸੱਟ ਲੱਗੀ ਹੈ। ਜ਼ਖਮੀ ਹੋਏ ਦੋਵਾਂ ਅਧਿਕਾਰੀਆਂ ਨੂੰ ਇੱਕ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਝੜਪ ਤੇਜੀ ਤੇ ਕਰਨ ਨਾਮ ਦੇ ਦੋ ਬਦਮਾਸ਼ਾਂ ਦੀ ਕਿਸੇ ਹੋਰ ਗੁੱਟ ਦੇ ਕੈਦੀਆਂ ਨਾਲ ਇੱਕ ਦੂਜੇ ਨੂੰ ਘੂਰਨ ਦੇ ਮਾਮਲੇ ਨੂੰ ਲੈ ਕੇ ਹੋਈ। ਇਹ ਦੋਵੇਂ ਗੈਂਗ ਕਤਲ ਦੇ ਮਾਮਲਿਆਂ 'ਚ ਜੇਲ੍ਹ 'ਚ ਬੰਦ ਨੇ ਤੇ ਇਹਨਾਂ 'ਚ ਪੁਰਾਣੀ ਰੰਜਿਸ਼ ਚੱਲ ਰਹੀ ਹੈ। ਦੱਸ ਦਈਏ ਕਿ ਇਹਨਾਂ ਦੋਵਾਂ ਗੈਂਗਾਂ ਦੇ ਬਦਮਾਸ਼ ਬੀਤੀ ਦੁਪਹਿਰ ਨੂੰ ਵੀ ਆਪਸ 'ਚ ਲੜੇ ਸਨ। ਸ਼ਾਮ ਨੂੰ ਜਦੋਂ ਅਧਿਕਾਰੀ ਜਾਂਚ ਲਈ ਗਏ ਤੇ ਕੁਝ ਬਦਮਾਸ਼ਾਂ ਨੂੰ ਚੱਕੀਆਂ 'ਚ ਬੰਦ ਕਰ ਦਿੱਤਾ ਜਾ ਰਿਹਾ ਸੀ, ਤਾਂ ਖੁੱਲੇ ਮੈਦਾਨ 'ਚ ਅਧਿਕਾਰੀ ਇਹਨਾਂ ਤੋਂ ਲੜਾਈ ਦਾ ਕਾਰਨ ਪੁੱਛ ਰਹੇ ਸਨ। ਇਹਨਾਂ 'ਚ ਇੱਕ ਨੌਜਵਾਨ ਨੇ ਆਪਣੀ ਪਗੜੀ ਉਤਾਰ ਕੇ ਹੇਠਾਂ ਸੁੱਟ ਦਿੱਤੀ। ਉਹ ਚੀਕਣ ਲੱਗਾ ਕਿ ਪੁਲਿਸ ਜ਼ੋਰ ਜ਼ਬਰਦਸਤੀ ਕਰ ਰਹੀ ਹੈ ਤੇ ਪਗੜੀ ਦਾ ਅਪਮਾਨ ਕਰ ਰਹੀ ਹੈ। ਇਸ ਗੱਲ ਤੇ 100 ਤੋਂ ਵੱਧ ਕੈਦੀ ਉਗਰ ਹੋ ਗਏ ਤੇ ਇੱਟਾਂ ਪੱਥਰ ਵਰਾਉਣੇ ਸ਼ੁਰੂ ਕਰ ਦਿੱਤੇ। ਜੇਲ੍ਹ 'ਚ ਹਾਲਾਤ ਵਿਗੜ ਗਏ ਤਾਂ ਸੁਰੱਖਿਆ ਕਰਮਚਾਰੀਆਂ ਨੇ ਹੂਟਰ ਵਜਾ ਦਿੱਤੇ। ਪੁਲਿਸ ਨੇ ਹਾਲਾਤ ਨੂੰ ਕਾਬੂ ਹੇਠ ਲਿਆਉਣ ਦੇ ਲਈ ਹਵਾਈ ਫਾਇਰ ਵੀ ਕੀਤੇ।